ਮੇਰਾ ਬਠਿੰਡਾ ਹਲਕਾ ਹੈ। ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਹਿੰਦੇ ਸੀ ਵੀ ਮੈਂ ਤਾਂ ਭਾਈ ਕਾਗਜ਼ ਭਰ ਦਿੰਦਾ, ਉਹਨਾਂ ਕਦੇ ਗਿਆ ਨਹੀਂ। ਤੇ ਵੀਹ ਦਿਨ ਇਲੈਕਸ਼ਨ ਚੱਲੀ ਤੇ ਮੇਰਾ ਬੇਟਾ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਵੀ ਅਸੀਂ ਵੱਡੇ ਬਾਪੂ ਨੂੰ ਸੌਣ ਨਹੀਂ ਦੇਣਾ ਤੇ ਨਾ ਹੀ ਅਸੀਂ ਆਪਦੇ ਵਾਲੇ ਨੂੰ ਸੌਣ ਦੇਣਾ ਤੇ ਅਸੀਂ ਜਾਗਦਾ ਹੀ ਰੱਖਾਂਗੇ। ਵੀਹ ਦਿਨ ਪੂਰਾ ਜ਼ੋਰ ਲਾ ਕੇ ਜਾਂਦਾ ਰਿਹਾ, ਪਰ ਲੰਬੀ ਹਲਕੇ ਦੇ ਲੋਕਾਂ ਨੇ ਉਹਦਾ ਸਾਰਾ ਅਗਲਾ ਪਿਛਲਾ ਹਿਸਾਬ ਕਿਤਾਬ ਕਰਕੇ ਦੇ ਦਿੱਤਾ। ਹੁਣ ਮੈਨੂੰ ਹੁਕਮ ਹੋਇਆ ਵੀ ਲੋਕ ਸਭਾ 'ਚ ਕਹਿੰਦੇ ਵੀ ਬੀਬੀ ਹਰਸਿਮਰਤ ਆਉਣੀ ਹੈ, ਭਾਈ ਤੂੰ ਉੱਥੇ ਜਾ। ਮੈਂ ਪਾਰਟੀ ਦਾ ਹੁਕਮ ਮੰਨ ਕੇ ਉੱਥੇ ਚਲਿਆ ਗਿਆ। ਉੱਥੋਂ ਅਜੇ ਕੋਈ ਹੰਗਾਰਾ ਨਹੀਂ ਆ ਰਿਹਾ ਵੀ ਬੀਬੀ ਹਰਸਿਮਰਤ ਹੀ ਆਉਂਦੀ ਹੈ। ਕਦੇ ਕਹਿੰਦੇ ਕਿਤੇ ਜਾਊ, ਫਿਰੋਜ਼ਪੁਰ ਜਾਊ, ਕਦੇ ਕਹਿੰਦੇ ਆ ਵੀ ਮਜੀਠੀਆ ਸਾਹਿਬ ਜਿਹੜੀ ਤਿਆਰੀ ਕਰੀ ਜਾਂਦੇ ਆ ਖਡੂਰ ਸਾਹਿਬ, ਉੱਥੇ ਹੀ ਭੈਣ ਜੀ ਹੋਰੀ ਜਾਂਦੇ ਰਹਿਣਗੇ। ਇਹ ਤਾਂ ਰੱਬ ਜਾਣਦਾ। ਚਲੋ ਜਿਵੇਂ ਵੀ ਹੋਊਗਾ, ਜਿਹੜਾ ਵੀ ਆਊਗਾ, ਇਹ ਤੁਹਾਡੇ ਆਸਰੇ ਅਸੀਂ ਸਾਰੀ ਜਿਹੜੀ ਚੋਣ ਲੜ ਰਹੇ ਆ। ਇਹ ਲੋਕ ਜਿਹੜੇ ਪੰਜਾਬ ਦੇ ਰਾਖੇ ਸੀ, ਇਹਨਾਂ ਨੇ ਤਾਂ ਜਾਇਦਾਦਾਂ ਵੇਚੀਆਂ, ਇਹਨਾਂ ਨੇ ਤਾਂ ਬੱਸਾਂ ਦੇ ਅੱਡੇ ਗਹਿਣੇ ਧਰੇ, ਇਹਨਾਂ ਨੇ ਮਾਰਕਫੈਡ ਗਹਿਣੇ ਧਰਿਆ, ਇਹਨਾਂ ਨੇ ਮੰਡੀ ਬੋਰਡ ਗਹਿਣੇ ਧਰਿਆ। ਕਈ ਤਾਂ ਇਹੋ ਜਿਹੇ ਲੀਡਰ ਹੈ ਪੰਜਾਬ 'ਚ ਜਿਨ੍ਹਾਂ ਕੋਲੇ ਪੰਜਾਬ ਦੇ ਬਜਟ ਦੇ ਬਰਾਬਰ ਦਾ ਧਨ ਇਕੱਠਾ ਹੋਇਆ ਪਿਆ। ਉਹ ਹੋਇਆ ਕਿੱਥੋਂ? ਤੁਹਾਡੇ ਚੋਂ, ਪੰਜਾਬ ਚੋਂ, ਇੱਥੋਂ ਕਰ ਕਰਕੇ ਇਕੱਠਾ ਉਹ ਆਪਣੀ ਨਿੱਜੀ ਜਾਇਦਾਦ ਇਕੱਠੀ ਕਰੀ ਜਾਂਦੇ ਆ। ਇੱਕ ਨਹਿਰ ਆ ਜਿਹੜੀ ਕਲੇਸ਼ ਦਾ ਜੜ ਹੈ, ਜਿਹੜੀ ਐਸ ਵਾਈ ਐਲ ਦੇ ਨਾਂ ਤੇ ਚੱਲਦੀ ਹੈ, ਉਹ ਇਹਨਾਂ ਭੱਦਰ ਪੁਰਸ਼ਾਂ ਦੀ ਦੇਣ ਆ ਜਿਹੜੇ ਪਹਿਲਾਂ ਰਾਜ ਭਾਗ ਕਰਦੇ ਰਹੇ। ਹੁਣ ਦੋ ਨਹਿਰਾਂ ਕੱਢਣੀਆਂ ਭਗਵੰਤ ਮਾਨ ਨੇ। ਭਗਵੰਤ ਮਾਨ ਦੀ ਸਰਕਾਰ ਨੇ ਇੱਕ ਮਾਲਵਾ ਨਹਿਰ ਹੈ ਜਿਹੜੀ ਪੌਣੇ ਦੋ ਲੱਖ ਏਕੜ ਨੂੰ ਸਿੰਜੂਗੀ, ਔਰ ਇੱਕ ਜਿਹੜੀ ਦੁਆਬਾ ਨਹਿਰ ਹੈ ਜਿਹੜੀ ਉਹ ਅੱਸੀ ਹਜ਼ਾਰ ਏਕੜ ਨੂੰ ਸਿੰਜੂਗੀ। ਐਡੀ ਵੱਡੀ ਗੱਲ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋ ਰਹੀ ਹੈ। ਕਿਸੇ ਨੇ ਕੱਸੀਆਂ ਸੂਏ ਛੋਟੇ ਮੋਟੇ ਜ਼ਰੂਰ ਬਣਾ ਦਿੱਤੇ ਹੋਣੇ ਆ, ਜਾਂ ਇਹ ਜਿਹੜੇ ਲੀਡਰ ਹੈ ਇਹਨਾਂ ਨੇ ਆਪਣੇ ਖੇਤਾਂ ਲਈ, ਆਪਣੇ ਰਿਸ਼ਤੇਦਾਰਾਂ ਲਈ ਵੱਡੇ ਮੋਘੇ ਜ਼ਰੂਰ ਕਰ ਦਿੱਤੇ ਹੋਣੇ ਆ, ਪਰ ਇਹਨਾਂ ਪੰਜਾਬ ਦੇ ਲੋਕਾਂ ਦਾ ਕਦੇ ਵੀ ਸਤਿਕਾਰਯੋਗ ਮੇਰੇ ਭੈਣ ਭਰਾਓ ਸੋਚਿਆ ਨਹੀਂ। ਅੱਜ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ ਨਾਲ ਹਿੰਦੁਸਤਾਨ ਵੀ ਬਚਾਉਣਾ ਹੈ, ਹਿੰਦੁਸਤਾਨ ਦੇ ਨਾਲ ਅਸੀਂ ਆਪਣਾ ਲੋਕਤੰਤਰ ਵੀ ਬਚਾਉਣਾ ਹੈ। ਅਸੀਂ ਤੁਹਾਡੇ ਅੱਗੇ ਇਹੀ ਅੱਜ ਜਿਹੜਾ ਜਿਹੜੀ ਸ੍ਰੀ ਕੇਜਰੀਵਾਲ ਜੀ ਉਹਨਾਂ ਦੇ ਪ੍ਰਤੀ ਉਹਨਾਂ ਦੀ ਹਮਾਇਤ ਵਿੱਚ ਅਸੀਂ ਅੱਜ ਦੇ ਦਿਨ ਦਾ ਵਰਤ ਰੱਖਣ ਲਈ ਇੱਥੇ ਇਕੱਤਰ ਹੋਏ ਹਾਂ। ਕਹਿੰਦੇ ਆ, ਸਿਆਣੇ ਕਹਿੰਦੇ ਆ, ਕਹਾਵਤ ਹੈ ਵੀ ਭੁੱਖੇ ਬੰਦੇ ਦੀ ਜਿਹੜੀ ਬੇਨਤੀ ਪ੍ਰਵਾਨ ਹੋ ਜਾਂਦੀ। ਆਪਾਂ ਵੀ ਅੱਜ ਪਰਮਾਤਮਾ ਅੱਗੇ ਇਹ ਬੇਨਤੀ ਕਰਾਂਗੇ ਵੀ ਇਹ ਜਿਹੜੇ ਜਮਰਾਜ ਹੈ ਨਾ, ਇਹਨਾਂ ਤੋਂ ਪ੍ਰਮਾਤਮਾ ਤੂੰ ਭਾਰਤੀਆਂ ਦਾ ਖਹਿੜਾ ਛੁਡਾ ਸਕਦਾ ਨਹੀਂ। ਭਾਰਤ ਦੇ ਗਰੀਬ ਲੋਕ ਪਹਿਲਾਂ ਹੀ ਬੜੇ ਕੁਚਲੇ ਪਏ ਐ, ਲਤੜੇ ਪਏ ਐ, ਜੇ ਉਹਨਾਂ ਦੀ ਤੂੰ ਰਾਖੀ ਕਰ ਸਕਦਾ ਸਤਿਗੁਰ, ਔਰ ਅਸੀਂ ਇਹ ਸਾਰੇ ਰਲ ਮਿਲ ਕੇ ਇਹੀ ਅੱਜ ਦੇ ਦਿਨ ਕੇਜਰੀਵਾਲ ਜੀ ਪ੍ਰਤੀ ਰਲ ਕੇ ਜਿਹੜੀ ਲੋਕਾਂ ਨੇ ਇਕੱਠੇ ਹੋ ਕੇ ਥਾਂ ਥਾਈਂ ਜ਼ਿਲ੍ਹਿਆਂ ਤੇ ਸਾਡੇ ਜਿਹੜੇ ਵਲੰਟੀਅਰ ਵਰਕਰ, ਸਾਡੇ ਹਮਾਇਤੀ ਲੋਕ, ਅੱਜ ਜਿਹੜੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਤੇ ਉਮੀਦਵਾਰ ਜਿਨ੍ਹਾਂ ਦੀ ਡਿਊਟੀ ਇੱਥੇ ਸਰਦਾਰ ਭਗਤ ਸਿੰਘ ਉਹਨਾਂ ਦੀ ਯਾਦ ਵਿੱਚ ਬਣੀ ਸਮਾਧ, ਉੱਥੇ ਸਮਾਧੀਆਂ ਨੇੜੇ ਅਸੀਂ ਪੰਜਾਬ ਨੂੰ ਇਹ ਦੱਸਣ ਲਈ ਔਰ ਹਿੰਦੁਸਤਾਨ ਨੂੰ ਦੱਸਣ ਦੇ ਲਈ ਕਿ ਜੇ ਕਦੇ ਵੀ ਕੋਈ ਵੱਡੀ ਲੜਾਈ ਲੜੀ ਜਾਂਦੀ ਹੈ ਤੋ ਸ਼ਹੀਦਾਂ ਦੇ ਥਾਵਾਂ ਤੇ ਅਰਦਾਸਾਂ ਕਰਕੇ ਉੱਥੇ ਸੰਕਲਪ ਲੈ ਕੇ ਕੀਤੀ ਜਾਂਦੀ ਹੈ। ਅਸੀਂ ਸਾਰੇ ਲੋਕ ਸਰਦਾਰ ਭਗਵ ਸਰਦਾਰ ਭਗਤ ਸਿੰਘ ਜੀ ਸ਼ਹੀਦ, ਮਹਾਨ ਸ਼ਹੀਦ ਆ ਜਿਹੜੇ ਸਾਡੇ ਇਨਕਲਾਬੀ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨ ਲਈ ਆਏ ਆ। ਜਿਵੇਂ ਉਹਨਾਂ ਨੇ ਵੱਡੀ ਸ਼ਕਤੀ ਇਕੱਠੀ ਕਰਕੇ ਹਿੰਦੁਸਤਾਨ 'ਚ ਇਨਕਲਾਬ ਦਾ ਨਾਅਰਾ ਲਾ ਕੇ ਇੱਥੋਂ ਜਿਹੜੇ ਬੋਲੇ ਅੰਗਰੇਜ਼ ਸੀ ਉਹਨਾਂ ਨੂੰ ਆਵਾਜ਼ ਸੁਣਾ ਕੇ ਕੱਢਿਆ ਸੀ। ਅਸੀਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਦੇਸ਼ ਦੇ ਦੂਸਰੇ ਹਿੱਸੇ ਵੀ ਨਾਲ ਰਲ ਕੇ ਅਸੀਂ ਮੋਦੀ ਵਰਗੇ ਔਰ ਜਿਹੜੇ ਮਾੜੇ ਲੋਕ ਆ, ਜਿਹੜੇ ਦੇਸ਼ ਦਾ ਅਰਬਾਂ ਰੁਪਈਆ ਇਹਨਾਂ ਦੇ ਸਾਥੀ ਲੈ ਕੇ ਭੱਜ ਗਏ, ਦੋ ਬੰਦਿਆਂ ਤੇ ਹੁਣ ਜਾਂ ਫਿਰ ਅਡਾਨੀ ਅੰਬਾਨੀ ਤੇ ਸਾਰੇ ਦੇਸ਼ ਦੀ ਆਰਥਿਕਤਾ ਲਾਈ ਜਾਂਦੀ ਹੈ। ਮੇਰੇ ਤੋਂ ਪਹਿਲਾਂ ਜਿਵੇਂ ਦੱਸ ਕੇ ਗਏ ਸੀ ਵੀ ਇੱਕ ਦੋ ਪਰਸੈਂਟ ਲੋਕਾਂ ਕੋਲੇ ਸੱਤਰ ਪਰਸੈਂਟ ਜਿਹੜਾ ਪੈਸਾ ਇਕੱਠਾ ਕੀਤਾ ਜਾ ਰਿਹਾ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਕੋਈ ਗੱਲ ਨਹੀਂ ਕਰਦਾ। ਸਾਡੇ ਤੇ ਆ ਕੇ ਐਵੇਂ ਹਿਸਾਬ ਕਿਤਾਬ ਕਰਨ ਲੱਗ ਜਾਂਦੇ, ਪਤਾ ਨਹੀਂ ਕੀ ਚਾਹੁੰਦੇ ਆ। ਪਰ ਪਤਾ ਚਾਰ ਜੂਨ ਨੂੰ ਇਸ ਦੇਸ਼ ਦੇ ਵਾਸੀ, ਖਾਸ ਕਰਕੇ ਪੰਜਾਬ ਵਾਲੇ ਜਿਹੜੇ ਅਣਖੀ ਲੋਕ ਹੈ, ਇਹ ਜ਼ਰੂਰ ਕਰ ਦੇਣਗੇ। ਅਸੀਂ ਲੋਕ ਸਭਾ ਵਿੱਚ ਜਿਹੜੇ ਇਲੈਕਸ਼ਨ ਲੜਦੇ ਆ, ਮਾਲਵਿੰਦਰ ਜੀ ਬੈਠੇ ਆ, ਨਾਲ ਹੀ ਕਰਮਜੀਤ ਅਨਮੋਲ ਜਿਹੜੇ ਵਧੀਆ ਕਲਾਕਾਰ ਵੀ ਨੇ, ਇਸੇ ਤਰ੍ਹਾਂ ਹੀ ਗੁਰਪ੍ਰੀਤ ਜੀ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਔਰ ਲਾਲਜੀਤ ਜੀ, ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਇੱਥੇ ਹਾਜ਼ਰ ਆ। ਅਸੀਂ ਵੀ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਤੁਹਾਡੇ ਸਾਡੇ ਇਲਾਕਿਆਂ 'ਚ ਜਾਣੂ ਲੋਕ ਨੇ, ਉਹਨਾਂ ਤਾਈਂ ਜ਼ਰੂਰ ਸੁਨੇਹਾ ਪਹੁੰਚਾਇਓ, ਕਿਉਂਕਿ ਇਹ ਲੜਾਈ ਹੈ ਜਿਹੜੀ ਕੱਲੀ ਚੌਧਰ ਦੀ ਨਹੀਂ, ਇਹ ਤਾਂ ਸਾਡੇ ਹੱਕਾਂ ਦੀ ਹੈ। ਅਸੀਂ ਹੱਕਾਂ ਦੀ ਰਲ ਮਿਲ ਕੇ ਲੜਾਂਗੇ ਤਾਂ ਚਾਹੇ ਕਿੱਡੇ ਕਿੱਡੇ ਵੀ ਘਰਾਣੇ ਫਿਰਦੇ ਆ। ਔਰ ਜੇ ਆਪਾਂ ਵੇਖੀਏ ਅਨੰਦਪੁਰ ਸਾਹਿਬ ਤੇ ਉੱਥੇ ਇੱਕ ਸਧਾਰਨ ਵਿਅਕਤੀ ਆ ਸਾਡਾ ਇਹ ਮਾਲਵਿੰਦਰ ਸਿੰਘ, ਪਰ ਦੂਸਰੇ ਪਾਸੇ ਜਿਨ੍ਹਾਂ ਨੇ ਪੰਜਾਬ ਨੂੰ ਖੁਰਚਿਆ ਉਹ ਇਕੱਠੇ ਹੋ ਕੇ ਆ ਰਹੇ ਆ, ਪਰ ਫੈਸਲਾ ਲੋਕਾਂ ਨੇ ਦੇਣਾ। ਤੇ ਕਰਮਜੀਤ ਅਨਮੋਲ ਇਹ ਤਾਂ ਹੈ ਹੀ ਲੋਕਾਂ ਦਾ, ਇਹਦੇ ਕੋਲ ਤਾਂ ਕੁਝ ਵੀ ਨਹੀਂ, ਮੈਨੂੰ ਲੱਗਦਾ ਘਰ ਹੋਵੇ ਕਿ ਨਾ ਹੋਵੇ, ਇਹ ਤਾਂ ਹੈ ਹੀ ਲੋਕਾਂ ਦਾ, ਇਹ ਤਾਂ ਲੋਕਾਂ ਨੇ ਬਚਾਉਣਾ ਹੈ। ਇਸੇ ਤਰ੍ਹਾਂ ਜੀਪੀ ਪਹਿਲਾਂ ਐਮਐਲਏ ਵੀ ਰਹੇ ਆ, ਬੜੀ ਸਾਫ਼ ਨਿਤਰੀ ਸਾਫ਼ ਸੁਥਰੀ ਜੀ ਜਿਹੜੀ ਇਹਨਾਂ ਨੇ ਰਾਜਨੀਤੀ ਕੀਤੀ ਹੈ। ਔਰ ਇਹਦੇ ਨਾਲ ਹੀ ਸਾਡੇ ਜਿਹੜੇ ਲਾਲਜੀਤ ਸਿੰਘ ਜੀ ਭੁੱਲਰ ਹੈ, ਉਹ ਵੀ ਉੱਥੇ ਵੀ ਜਿਹੜੇ ਵੇਖ ਲਓ ਤੁਸੀਂ, ਕਦੇ ਤਾਂ ਕਹਿੰਦੇ ਆ ਮਜੀਠੀਆ ਆਉਂਦਾ, ਫਿਰ ਕਹਿੰਦੇ ਪਿਛਾਂਹ ਮੁੜ ਗਿਆ, ਕਦੇ ਕਹਿੰਦੇ ਕੈਰੋਂ ਕੇ ਲੜਨਗੇ, ਫਿਰ ਪਿਛਾਂਹ ਮੁੜ ਗਏ, ਜੇ ਰਿਆਂ ਰੂਆਂ ਜੀਆਂ ਕਰੀ ਜਾਂਦੇ ਆ। ਤੇ ਮੇਰਾ ਸਤਿਕਾਰਯੋਗ ਭਰਾਓ, ਬਠਿੰਡਾ ਹਲਕਾ ਹੈ, ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਹਿੰਦੇ ਸੀ ਵੀ ਮੈਂ ਤਾਂ ਭਾਈ ਕਾਗਜ਼ ਭਰ ਦਿੰਦਾ, ਉਹਨਾਂ ਕਦੇ ਗਿਆ ਨਹੀਂ। ਤੇ ਵੀਹ ਦਿਨ ਇਲੈਕਸ਼ਨ ਚੱਲੀ ਤੇ ਮੇਰਾ ਬੇਟਾ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਵੀ ਅਸੀਂ ਵੱਡੇ ਬਾਪੂ ਨੂੰ ਸੌਣ ਨਹੀਂ ਦੇਣਾ ਤੇ ਨਾ ਹੀ ਅਸੀਂ ਆਪਦੇ ਵਾਲੇ ਨੂੰ ਸੌਣ ਦੇਣਾ ਤੇ ਅਸੀਂ ਜਾਗਦਾ ਹੀ ਰੱਖਾਂਗੇ। ਵੀਹ ਦਿਨ ਪੂਰਾ ਜ਼ੋਰ ਲਾ ਕੇ ਜਾਂਦਾ ਰਿਹਾ, ਪਰ ਲੰਬੀ ਹਲਕੇ ਦੇ ਲੋਕਾਂ ਨੇ ਉਹਦਾ ਸਾਰਾ ਅਗਲਾ ਪਿਛਲਾ ਹਿਸਾਬ ਕਿਤਾਬ ਕਰਕੇ ਦੇ ਦਿੱਤਾ। ਹੁਣ ਮੈਨੂੰ ਹੁਕਮ ਹੋਇਆ ਵੀ ਲੋਕ ਸਭਾ 'ਚ ਕਹਿੰਦੇ ਵੀ ਬੀਬੀ ਹਰਸਿਮਰਤ ਆਉਣੀ ਹੈ, ਭਾਈ ਤੂੰ ਉੱਥੇ ਜਾ। ਮੈਂ ਪਾਰਟੀ ਦਾ ਹੁਕਮ ਮੰਨ ਕੇ ਉੱਥੇ ਚਲਿਆ ਗਿਆ। ਉੱਥੋਂ ਅਜੇ ਕੋਈ ਹੰਗਾਰਾ ਨਹੀਂ ਆ ਰਿਹਾ ਵੀ ਬੀਬੀ ਹਰਸਿਮਰਤ ਹੀ ਆਉਂਦੀ ਹੈ। ਕਦੇ ਕਹਿੰਦੇ ਕਿਤੇ ਜਾਊ, ਫਿਰੋਜ਼ਪੁਰ ਜਾਊ, ਕਦੇ ਕਹਿੰਦੇ ਆ ਵੀ ਮਜੀਠੀਆ ਸਾਹਿਬ ਜਿਹੜੀ ਤਿਆਰੀ ਕਰੀ ਜਾਂਦੇ ਆ ਖਡੂਰ ਸਾਹਿਬ, ਉੱਥੇ ਹੀ ਭੈਣ ਜੀ ਹੋਰੀ ਜਾਂਦੇ ਰਹਿਣਗੇ। ਇਹ ਤਾਂ ਰੱਬ ਜਾਣਦਾ। ਚਲੋ ਜਿਵੇਂ ਵੀ ਹੋਊਗਾ, ਜਿਹੜਾ ਵੀ ਆਊਗਾ, ਇਹ ਤੁਹਾਡੇ ਆਸਰੇ ਅਸੀਂ ਸਾਰੀ ਜਿਹੜੀ ਚੋਣ ਲੜ ਰਹੇ ਆ। ਚੀਮਾ ਸਾਹਿਬ ਬੈਠੇ ਆ ਸਤਿਕਾਰਯੋਗ ਸਾਡੇ ਖਜ਼ਾਨਾ ਮੰਤਰੀ, ਪਹਿਲਾਂ ਉਹਨਾਂ ਨੇ ਵਿਚਾਰਾਂ ਵੀ ਰੱਖੀਆਂ। ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਬੈਠੇ ਆ, ਇੱਥੋਂ ਦੇ ਇੰਚਾਰਜ ਸਾਹਿਬ, ਔਰ ਸਾਰੇ ਹੀ ਤੁਸੀਂ ਸਤਿਕਾਰਯੋਗ ਐਮਐਲਏ ਸਾਹਿਬਾਨ, ਆਪਾਂ ਸਾਰਿਆਂ ਨੇ ਹੁਣ ਆਉਣ ਵਾਲਾ ਸਮਾਂ ਜਿਹੜਾ ਤਕਰੀਬਨ ਪੌਣੇ ਕੁ ਦੋ ਮਹੀਨੇ ਇਹ ਰਹਿ ਗਏ ਮਿਹਨਤ ਕਰਨ ਦੇ, ਇੱਕ ਦੂਸਰੇ ਨਾਲ ਰਲ ਕੇ ਅਸੀਂ ਅਸਲੀਅਤ ਲੋਕਾਂ ਵਿੱਚ ਪਹੁੰਚਾਈਏ। ਸਾਡੀ ਜਿਹੜੀ ਬਣੀ ਹੋਈ ਸਰਕਾਰ ਹੈ, ਉਹਨੇ ਜੇ ਘੱਟ ਵੀ ਕੀਤਾ ਹੋਊ, ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਘੱਟ ਵੀ ਕੀਤਾ ਹੋਊ, ਪਰ ਉਹਨਾਂ ਵਾਂਗੂ ਹਿੱਸੇ ਰੱਖ ਕੇ ਨਹੀਂ ਕੀਤਾ ਜਿਹੜੇ ਪਹਿਲਾਂ ਕਰਦੇ ਸੀ। ਸਾਡੇ ਬੰਦਿਆਂ ਨੇ ਇਮਾਨਦਾਰੀ ਨਾਲ, ਸਾਫ਼ ਗੋਈ ਨਾਲ ਇਸ ਸੂਬੇ ਦੀ ਸੇਵਾ ਕੀਤੀ ਹੈ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਦੇ ਇਤਿਹਾਸ ਵਿੱਚ ਹੋ ਜਾਣਗੀਆਂ ਦਰਜ, ਕਦੇ ਹੋਈਆਂ ਨਹੀਂ ਸੀਗੀਆਂ, ਜਿਵੇਂ ਨੌਕਰੀਆਂ ਦੇਣੀਆਂ ਤੇ ਨੌਕਰੀਆਂ ਪਹਿਲਾਂ ਰਿਸ਼ਤੇਦਾਰਾਂ ਨੂੰ ਮਿਲਦੀਆਂ ਸੀ। ਕਦੇ ਕੋਈ ਮਾੜਾ ਬੰਦਾ ਪੀਸੀਐਸ ਲੱਗ ਸਕਦਾ ਸੀ, ਮਾੜਾ ਬੰਦਾ ਡੀਐਸਪੀ ਲੱਗਦਾ ਸੀ, ਮਾੜਾ ਬੰਦਾ ਕਦੇ ਵਿਚਾਰਾ ਕੋਈ ਥਾਣੇਦਾਰ ਲੱਗ ਸਕਦਾ ਸੀ। ਅੱਜ ਜਦੋਂ ਉਹਨਾਂ ਨੂੰ ਤਰਤਾਲੀ ਹਜ਼ਾਰ ਲੋਕਾਂ ਚੋਂ ਵੱਡੀਆਂ ਛੋਟੀਆਂ ਨੌਕਰੀਆਂ ਮਿਲੀਆਂ, ਜਦੋਂ ਕੁੜੀਆਂ ਮੁੰਡਿਆਂ ਨੂੰ ਵਰਦੀ ਪਈ ਤੇ ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ ਵੀ ਅਸੀਂ ਲੋਕ, ਅਸੀਂ ਵੀ ਇਹਦੇ ਵਿੱਚ ਇੱਕ ਤੇ ਸੁਪਨਾ ਤਾਂ ਨਹੀਂ, ਤੀਹ ਪੈਂਤੀ ਲੱਖ ਸਾਡੇ ਕੋਲੇ ਕਦੇ ਇਕੱਠਾ ਨਹੀਂ ਹੋਣਾ ਸੀ ਤੇ ਅਸੀਂ ਥਾਣੇਦਾਰ ਬਣ ਨਹੀਂ ਸਕਣਾ ਸੀ, ਤੀਹ ਪੈਂਤੀ ਲੱਖ ਸਾਡੇ ਕੋਲੇ ਇਕੱਠਾ ਨਹੀਂ ਹੋਣਾ ਸੀ ਤੇ ਅਸੀਂ ਐਸਡੀਓ ਲੱਗ ਨਹੀਂ ਸਕਣਾ ਸੀ। ਔਰ ਜਿਨ੍ਹਾਂ ਨੇ ਰਾਤਾਂ ਜਾਗ ਕੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਦੀ ਕਾਬਲੀਅਤ ਨੂੰ ਜ਼ਰੂਰ ਸਤਿਕਾਰਯੋਗ ਭੈਣ ਭਰਾਵੋ ਫਲ ਮਿਲਿਆ। ਔਰ ਇਸੇ ਤਰ੍ਹਾਂ ਹੀ ਚਾਹੇ ਬਿਜਲੀ ਦੀ ਗੱਲ ਹੈ, ਪਹਿਲਾਂ ਬਿਜਲੀ ਦੀਆਂ ਗੱਲਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਰੀ ਕਰਦੇ ਸੀ ਜਾਂ ਦੂਸਰੇ ਕਰਦੇ ਸੀ, ਉਹ ਕਹਿੰਦੇ ਸੀ ਕੁੰਡੀ ਲਾ ਲਿਆ ਕਰੋ, ਇੱਕ ਪਾਸੇ ਲੋਕਾਂ ਨੂੰ ਚੋਰ ਬਣਾਉਣ ਵਾਲੇ ਡਰਾ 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 ਕੇ ਰੱਖਣਾ, ਦੂਸਰੇ ਪਾਸੇ ਇਹਦਾ ਯੱਬ ਹੀ ਵੱਢਤਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ। ਛੇ ਸੌ ਯੂਨਿਟ ਜੇ ਅਸੀਂ ਘਰ ਵਿੱਚ ਬਾਲਣੀ ਹੋਵੇ ਸੰਯਮ ਨਾਲ ਤਾਂ ਸਾਡਾ ਜ਼ੀਰੋ ਬਿੱਲ ਔਰ ਨੱਬੇ ਪਰਸੈਂਟ ਲੋਕਾਂ ਦਾ ਆ ਰਿਹਾ। ਇਸ ਲਈ ਸਤਿਕਾਰਯੋਗ ਭਰਾਓ, ਇਹ ਲੋਕ ਜਿਹੜੇ ਪੰਜਾਬ ਦੇ ਰਾਖੇ ਸੀ, ਇਹਨਾਂ ਨੇ ਤਾਂ ਜਾਇਦਾਦਾਂ ਵੇਚੀਆਂ, ਇਹਨਾਂ ਨੇ ਤਾਂ ਬੱਸਾਂ ਦੇ ਅੱਡੇ ਗਹਿਣੇ ਧਰੇ, ਇਹਨਾਂ ਨੇ ਮਾਰਕਫੈਡ ਗਹਿਣੇ ਧਰਿਆ, ਇਹਨਾਂ ਨੇ ਮੰਡੀ ਬੋਰਡ ਗਹਿਣੇ ਧਰਿਆ। ਔਰ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਨ੍ਹਾਂ ਨੇ ਜਿਹੜਾ ਪ੍ਰਾਈਵੇਟ ਥਰਮਲ ਸੀ, ਜਿਹਨੂੰ ਇਹਨਾਂ ਦੀਆਂ ਜਿਹੜੇ ਇਹਨਾਂ ਨੇ ਸਮਝੌਤੇ ਕੀਤੇ ਸਨ, ਉਹਦੇ ਵਿੱਚ ਸਤਾਰਾਂ ਸੌ ਕਰੋੜ ਰੁਪਈਆ ਪਹਿਲਾਂ ਉਹਨੂੰ ਉਹੀ ਦੇ ਗਏ ਔਰ ਉਹ ਗਿਆਰਾਂ ਸੌ ਸਾਨੂੰ ਵੇਚ ਗਏ। ਜਦੋਂ ਅਸੀਂ ਆਖਿਆ ਅਸੀਂ ਨਹੀਂ ਤੁਹਾਨੂੰ ਕੁਝ ਦੇ ਸਕਦੇ, ਜਾਂ ਤਾਂ ਬਿਜਲੀ ਬਣਾ ਕੇ ਦਿਓ, ਉਹ ਆਂਹਦੇ ਬਿਜਲੀ ਸਾਡੇ ਕੋਲੋਂ ਬਣਦੀ ਨਹੀਂ, ਸਾਡੇ ਕੋਲੇ ਕੋਲਾ ਨਹੀਂ ਆ ਸਕਦਾ, ਸਾਡੇ ਕੋਲੇ ਸਾਰਾ ਜਿਹੜਾ ਉਹ ਗਿਆਰਾਂ ਸੌ ਕਰੋੜ ਦੇ ਵਿੱਚ ਸਾਡਾ ਥਰਮਲ ਜਿਹੜਾ ਪ੍ਰਾਈਵੇਟ ਕੰਪਨੀ ਦਾ ਸਾਡੀ ਸਰਕਾਰ ਨੇ ਖਰੀਦਿਆ, ਜਿਹਦੇ ਨਾਲ ਬਿਜਲੀ ਵਿੱਚ ਵੀ ਬਹੁਤ ਵੱਡਾ ਇਜ਼ਾਫਾ ਹੋਣਾ, ਜਿਹਦੇ ਨਾਲ ਕੀਮਤਾਂ ਵੀ ਠੀਕ ਹੋਣੀਆਂ। ਜਿਹੜੇ ਦੋ ਪ੍ਰਾਈਵੇਟ ਹੈ, ਮੈਂ ਤਾਂ ਉਹ ਵੀ ਕਹਿਣਾ ਕੋਈ ਇਹੋ ਜਿਹਾ ਨੇੜਾ ਤੇੜਾ ਕਾਨੂੰਨ ਦਾ ਬਣਾ ਕੇ ਉਹਨਾਂ ਦਾ ਵੀ ਗਲ ਘੁੱਟਿਆ ਜਾਵੇ, ਇੱਥੋਂ ਪਰੇ ਕੱਢੇ ਜਾਣ, ਤਾਂ ਪੰਜਾਬ ਦੇ ਲੋਕ ਸੁੱਖ ਦਾ ਸਾਹ ਲੈ ਲੈਣਗੇ। ਇਸ ਲਈ ਸਤਿਕਾਰਯੋਗ ਭਰਾਓ, ਇਸ ਪੰਜਾਬ ਲਈ ਪੂਰੀ ਇਮਾਨਦਾਰੀ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਵਿੱਚ ਆਪਾਂ ਲੱਗੇ ਹੋਏ ਆ। ਇਹ ਦੋ ਸਾਲਾਂ 'ਚ ਕੀ ਕੁਝ ਹੋਇਆ ਇਹ ਵੀ ਤੁਹਾਨੂੰ ਪਤਾ ਹੈ। ਔਰ ਜਿਹੜੇ ਚਾਹੇ ਕਿਸਾਨ ਭਰਾ ਨੇ ਪਹਿਲਾਂ ਦਸ ਦਸ ਦਿਨ ਮੰਡੀਆਂ ਵਿੱਚ ਬੈਠੇ ਰਹਿੰਦੇ ਸੀ, ਦਸਾਂ ਦਿਨਾਂ ਦੇ ਵਿੱਚ ਜੇ ਕਿਤੇ ਫਸਲ ਵਿਕਦੀ ਸੀ ਤਾਂ ਫਿਰ ਇੱਕ ਵੱਟਾ ਲਾਇਆ ਜਾਂਦਾ ਸੀ, ਆਪ ਹੀ ਚੋਰ ਉਚੱਕੇ ਰਲੇ ਸੀ, ਕਿਸੇ ਨੂੰ ਸ਼ੈਲਰ, ਕਿਸੇ ਨੂੰ ਕੁਝ ਦੇ ਛੱਡਿਆ ਸੀ, ਠੇਕਿਆਂ ਠੁਕਿਆਂ ਤੇ ਲਏ ਸੀ। ਔਰ ਦੂਸਰੇ ਤੀਸਰੇ ਦਿਨ ਤੁਹਾਡੀ ਫਸਲ ਵਿਕ ਕੇ ਉਹਦੀ ਅਦਾਇਗੀ ਵੀ ਗਵਰਨਮੈਂਟ ਵੱਲੋਂ ਹੁੰਦੀ ਹੈ। ਹੁਣ ਕਣਕ ਦੇ ਪੈਸੇ ਆਏ ਪਏ ਆ, ਜਿੱਦੇ ਮੰਡੀ ਚੱਲ ਪਈ ਦੂਸਰੇ ਦਿਨ ਤੁਹਾਨੂੰ ਸਾਰਿਆਂ ਨੂੰ ਸਤਿਕਾਰਯੋਗ ਭਰਾਓ, ਇਹ ਵੀ ਸਰਕਾਰ ਚਲਾਉਂਦੇ ਆ, ਉਹ ਵੀ ਲੋਕ ਸਰਕਾਰ ਚਲਾਉਂਦੇ ਸੀ, ਉਹਨਾਂ ਦੇ ਮਨ ਵਿੱਚ ਬੇਈਮਾਨੀ ਸੀ। ਜੇ ਗੱਲ ਕਰੀਏ ਗਰੀਬ ਤੇ ਛੋਟਾ ਬੰਦਾ ਹੈ, ਉਹ ਜੋ ਮੰਡੀ ਨੂੰ ਜਾਂਦਾ ਤਾਂ ਉਹਦਾ ਪੰਜ ਸੌ ਚਾਰ ਸੌ ਰੁਪਈਆ ਹੱਲ ਜਾਂਦਾ, ਛੋਟੀ ਜੀ ਦਵਾਈ, ਥੋੜੀ ਜੀ ਛੋਟੀ ਜੀ ਬਿਮਾਰੀ ਹੋਵੇ, ਦਵਾਈ ਲੈਣ ਜਾਣਾ ਹੋਵੇ। ਅੱਜ ਜਿਹੜੇ ਅੱਠ ਸੌ ਤੋਂ ਅੱਠ ਸੌ ਚੁਰਾਸੀ ਕੇ ਸਤਾਸੀ ਜਿਹੜੇ ਆਮ ਆਦਮੀ ਕਲੀਨਿਕ ਬਣਾ ਦਿੱਤੇ ਗਏ ਆ, ਜਿਨ੍ਹਾਂ ਦਾ ਸਹੂਲਤ ਪਿੰਡਾਂ ਵਾਲਿਆਂ ਨੂੰ, ਜਿੱਥੇ ਛੋਟੇ ਮੋਟੇ ਜਿਹੜੇ ਟੈਸਟ ਆ ਜਿਹੜੇ ਬਾਹਰ ਜਾ ਕੇ ਹਜ਼ਾਰਾਂ ਰੁਪਈਆਂ ਚ ਕਰਾਉਣੇ ਪੈਂਦੇ ਸੀ, ਉੱਥੇ ਹੋ ਜਾਂਦੇ ਆ, ਦਵਾਈ ਮਿਲ ਜਾਂਦੀ ਹੈ। ਸਕੂਲਾਂ ਵੱਲ ਸੁਧਾਰ ਲਿਆਂਦਾ, ਜਿਵੇਂ ਡਿਪਟੀ ਸਪੀਕਰ ਸਾਹਿਬ ਕਹਿ ਕੇ ਗਏ ਸੀ ਵੀ ਪੰਜ ਸੌ ਨੰਬਰ ਜੇ ਅੱਜ ਅੱਗੇ ਸਰਕਾਰੀ ਸਕੂਲਾਂ 'ਚ ਇਹੋ ਜਿਹੀ ਗੱਲ ਹੁੰਦੀ ਸੀ, ਜੇ ਉਧਰਲੇ ਪਾਸੇ ਧਿਆਨ ਕੀਤਾ ਗਿਆ ਔਰ ਸਾਰਾ ਜਿਹੜਾ ਇਹ ਦੋ ਸਾਲਾਂ 'ਚ, ਤਿੰਨ ਸਾਲ ਅਜੇ ਤਿੰਨ ਸਾਲਾਂ ਜਦੋਂ ਪੰਜਾਂ ਸਾਲਾਂ 'ਚ ਤੁਸੀਂ ਰਿਜ਼ਲਟ ਕੱਢੋਗੇ, ਆਪ ਦੇਖਣਗੇ ਪੰਜਾਬ ਦੇ ਲੋਕ ਅੱਜ ਵੀ ਗੱਲਾਂ ਕਰਦੇ ਆ। ਸਧਾਰਨ ਲੋਕਾਂ ਵਿੱਚ ਜਦੋਂ ਕੋਈ ਸਾਡਾ ਮੀਡੀਆ ਵਾਲਾ ਕੈਮਰਾ ਲੈ ਕੇ ਜਾਂਦਾ ਤਾਂ ਸਹੀ ਗੱਲਾਂ ਕਰਦੇ ਆ, ਤੇ ਜਦੋਂ ਕੁਛ ਕੁ ਬਿਠਾ ਕੇ ਇੱਕ ਸੋਸ਼ਲ ਮੀਡੀਆ ਹੋਰ ਟੀਮ ਫਿਰਦੀ ਹੁੰਦੀ ਹੈ, ਉਹ ਉਹਨਾਂ ਦੇ ਮੂੰਹ 'ਚ ਕਰਿਓ ਜੀ ਮਾਰਤੇ ਭੁੱਖੇ ਫਲਾਨੇ ਕਰਤੇ, ਸਾਡਾ ਇਹ ਨਹੀਂ ਹੋਇਆ। ਉਹ ਯਾਰੋ, ਕਦੇ ਬਿਜਲੀ ਅੱਠ ਘੰਟਿਆਂ ਦੀ ਕਹਿ ਕੇ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਿਤੈਸ਼ੀ ਤੇ ਕਿਸਾਨਾਂ ਦੇ ਹਿਤੈਸ਼ੀ ਕਹਿਣ ਵਾਲੇ ਸੀ ਨਾ, ਤੇ ਦੋ ਦੋ ਕੱਟ ਲਾਉਂਦੇ ਸੀ, ਪਾਣੀ ਕਿਆਰੇ 'ਚ ਤੁਰਦਾ ਨਹੀਂ ਸੀ ਤੇ ਬੰਦ ਹੋ ਜਾਂਦਾ ਸੀ। ਅੱਜ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ, ਕਈ ਵਾਰੀ ਤਾਂ ਚੌਵੀ ਚੌਵੀ ਘੰਟੇ ਵੀ ਚੱਲੀ ਜਾਂਦੀ ਸੀ। ਇਹ ਚੱਲਦੀ ਕਿਉਂ ਸੀ? ਇਹ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਨੀਤ ਸਾਫ਼ ਸੀ ਵੀ ਜਿਹੜੀ ਅਸੀਂ ਬਿਜਲੀ ਦੇ ਐਵੇਂ ਪੈਸੇ ਦਿੰਨੇ ਆ, ਸਾਡਾ ਥਰਮਲ ਪਲਾਂਟ ਚਲਾ ਕੇ ਜਿਹੜਾ ਰਾਜਪੁਰੇ ਵਾਲਾ ਤੇ ਜਿਹੜਾ ਬਣਾ ਵਾਲੀ ਵਾਲਾ ਬੰਦ ਕਰਕੇ ਰੱਖਦੇ ਸੀ, ਉਹਨਾਂ ਨੂੰ ਚੱਲਦਾ ਰੱਖਿਆ, ਲੋਕਾਂ ਨੂੰ ਬਿਜਲੀ ਮਿਲੀ ਜਦੋਂ ਅਸੀਂ ਤਾਂ ਪੈਸੇ ਦੇਣੇ ਆ। ਔਰ ਜਿਹਦੇ ਨਾਲ ਐਤਕੀ ਹਾਲਾਂਕਿ ਹੜ੍ਹਾਂ ਨੇ ਬਹੁਤ ਸਾਨੂੰ ਇਹਦੇ ਵਿੱਚ ਬਿਪਤਾ ਵਿੱਚ ਪਾ ਦਿੱਤਾ ਸੀ, ਪਰ ਬਾਅਦ ਵਿੱਚ ਜਿਹੜੀ ਬਿਜਲੀ ਦਾ ਤੇ ਸਾਡੀ ਸਰਕਾਰ ਨੇ ਸੁਚੱਜੇ ਪ੍ਰਬੰਧਾਂ ਦਾ ਅੱਜ ਝੋਨਾ ਪਿਛਲੇ ਸਾਲਾਂ ਨਾਲੋਂ ਵੱਧ ਜਿਹੜਾ ਅਸੀਂ ਉਸ ਪੂਲ ਵਿੱਚ ਪਾਇਆ। ਜਿਹੜੇ ਸਾਡਾ ਗਲ ਘੁੱਟੀ ਜਾਂਦੇ ਆ, ਅਸੀਂ ਉਹਨਾਂ ਨੂੰ, ਹਾਲਾਂਕਿ ਚੌਲ ਅਸੀਂ ਲੋਕ ਖਾਂਦੇ ਨਹੀਂ, ਉਹਨਾਂ ਵਾਸਤੇ ਇਕੱਠਾ ਕਰਕੇ ਦਿੰਦੇ ਹਾਂ, ਉਹਨਾਂ ਵਾਸਤੇ ਪੈਦਾ ਕਰਕੇ ਦਿੰਦੇ ਹਾਂ। ਇਸ ਲਈ ਸਤਿਕਾਰਯੋਗ ਭਰਾਓ, ਹਿੰਦੁਸਤਾਨ ਤੇ ਕੋਈ ਵੀ ਬੈਠੇ ਹਿੰਦੁਸਤਾਨ ਦੀ ਕੁਰਸੀ ਤੇ, ਉਹਨੂੰ ਸੋਚਣਾ ਚਾਹੀਦਾ ਵੀ ਪੰਜਾਬ ਬਿਨਾਂ ਭੁੱਖੇ ਮਰ ਜਾਂਗੇ, ਪੰਜਾਬ ਬਿਨਾਂ ਸਾਡੀ ਇੱਜ਼ਤ ਨਹੀਂ ਰਹਿਣੀ। ਜੇ ਸਾਡੇ ਬਹਾਦਰ ਲੋਕ ਜੇ ਸਰਹੱਦ ਤੇ ਜਵਾਬ ਦੇ ਦੇਣ ਤੇ ਉਹ ਤਾਂ ਦੂਸਰੇ ਦਿਨ ਇੱਧਰ ਟੱਪੇ ਆਉਣਗੇ, ਉਹਨਾਂ ਨੂੰ ਕੋਈ ਨਹੀਂ ਔਖੀ ਗੱਲ ਨਹੀਂ। ਪਰ ਉਹ ਸਮਝਦੇ ਆ ਸ਼ਾਇਦ ਦਿੱਲੀਓਂ ਕੰਟਰੋਲ ਹੀ ਚੱਲਦਾ ਰਹੂ, ਦਿੱਲੀਓਂ ਕੰਟਰੋਲ ਨਹੀਂ ਚੱਲ ਸਕਣਾ। ਜੇ ਤੁਸੀਂ ਇਹਨਾਂ ਲੋਕਾਂ ਨਾਲ ਪਿਆਰ ਰੱਖੋਗੇ, ਇਸ ਦੇਸ਼ ਦੀ ਨਾ ਤਾਂ ਸੁਰੱਖਿਆ ਨੂੰ ਕਦੇ ਖਤਰਾ ਹੋਊ ਤੇ ਨਾ ਹੀ ਇਹ ਦੇਸ਼ ਕਦੇ ਭੁੱਖਾ ਮਰੂ। ਅਸੀਂ ਇਸ ਦੇਸ਼ ਦੇ ਲਈ ਸਾਰੀ ਦੁਨੀਆ ਵਿੱਚ ਜਿਹੜਾ ਸਾਡੇ ਪੰਜਾਬੀ ਭੈਣ ਭਰਾ ਵੱਧ ਤੋਂ ਵੱਧ ਖੇਡਾਂ ਵਿੱਚ ਵੀ ਤਮਗੇ ਲੈ ਕੇ ਦੇਣਗੇ, ਕਿਸੇ ਗੱਲ ਦੀ ਘਾਟ ਨਹੀਂ ਰਹਿਣੀ। ਪਰ ਉਹਨਾਂ ਲੋਕਾਂ ਨੂੰ, ਦਿੱਲੀ ਦੇ ਤਖਤ ਤੇ ਬੈਠਣ ਵਾਲੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ, ਪੰਜਾਬ ਉਹ ਖੜਗ ਭੁਜਾ ਹੈ ਜਿਹਦੇ ਬਿਨਾਂ ਕਿਸੇ ਦਾ ਸਰਿਆ ਨਹੀਂ, ਤੇ ਜੇ ਬਾਹਲੀਆਂ ਅੱਖਾਂ ਵਿਖਾਉਂਦੇ ਰਹੇ ਤਾਂ ਤੁਸੀਂ ਇਸ ਦੇਸ਼ ਨੂੰ ਖਤਰੇ ਵਿੱਚ ਪਾ ਲਓਗੇ। ਅਸੀਂ ਚਾਹੁੰਦੇ ਹਾਂ ਪੰਜਾਬੀ, ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਨੁਯਾਈ ਹੈ, ਸਾਡੇ ਤੇ ਤਾਂ ਹੁਕਮ ਹੀ ਉਹਨਾਂ ਦਾ ਲਾਗੂ ਹੁੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਨਣ ਵਾਲੇ ਲੋਕ ਹਾਂ। ਅਸੀਂ ਚਾਹੁੰਦੇ ਹਾਂ ਅਸੀਂ ਆਪ ਵੀ ਸੁਖੀ ਰਹੀਏ, ਇਸ ਦੇਸ਼ ਨੂੰ, ਇੱਥੋਂ ਦੇ ਲੋਕਾਂ ਨੂੰ, ਜੋ ਵੀ ਸਾਡਾ ਤਾਂ ਬੇਗਾਨਾ ਕੋਈ ਹੈ ਹੀ ਨਹੀਂ, ਅਸੀਂ ਤਾਂ ਸਾਰਿਆਂ ਦੀ ਸੁੱਖ ਮੰਗਦੇ ਹਾਂ। ਪਰ ਦਿੱਲੀ ਦੇ ਤਖਤ ਦੇ ਮਾਲਕੋ, ਤੁਸੀਂ ਵੀ ਪੰਜਾਬ ਦੀ ਸੁੱਖ ਮੰਗੋ ਤਾਂ ਹੀ ਇਹ ਦਿੱਲੀ ਸੁਰੱਖਿਅਤ ਰਹਿ ਸਕਦੀ ਹੈ। ਮੈਂ ਇਹਨਾਂ ਸ਼ਬਦਾਂ ਨਾਲ ਸਾਰੇ ਭੈਣ ਭਰਾ ਬੈਠੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।